जी ये जो जिन है ये गुरु तेग बहादुर जी के कारण है हम तो बड़े गुरु तेग बहादुर जी के हम कुछ नहीं कर पाए हमारी कमेटी कश्मीरी पंडित अभी तीन साल पहले हमने गुरुद्वारा बनाया टीटवाल में जिसको हमने डेडिकेट किया गुरु तेग बहादुर जी को और वो टीटवाल गांव है जो आखिरी गांव है अपना देश का और इलेक्शन कमीशन ने उसको डिक्लेयर किया पहला गाँव ਤੋ ਉਹ ਪੀਓਕੇ ਕੇ ਠੀਕ ਸੱਟਾ ਹਮ ਇਹ ਰੈਵਰੈਂਸ ਦੇ ਪਾਇ ਅਜ ਮਟਨ ਮੈਂ ਵੀ ਇੱਕ ਬਹੁਤ ਬੜਾ ਸਮਾਰੋਹ ਹੋ ਰਹਾ ਹੈ ਮਟਨ ਸਾਊਥ ਕਸ਼ਮੀਰ ਮੇਂ ਔਰ ਵੀ ਕਈ ਜਗੋਂ ਪੇ ਹੋ ਰਹਾ ਹੈ ਕਸ਼ਮੀਰ ਘਾਟੀ ਮੇਂ ਵੀ। ਇਹ ਬੜੀ ਮੁਬਾਰਕ ਦੀ ਬਾਤ ਹੈ ਕਿ ਕਮ ਸੇ ਕਮ 350 ਯੋਮੇ ਸ਼ਹਾਦਤ ਹਮਨਾਰ। ਦੇਸ਼ ਦੇ ਵਿੱਚ ਵਸਦੇ 140 ਕਰੋੜ ਹਿੰਦੂਆਂ ਨੂੰ 24 ਤਰੀਕ ਨੂੰ ਜੋ ਸ਼ਹਾਦਤ ਦਾ ਦਿਹਾੜਾ ਹੈ ਉਸ ਦਿਨ ਘੱਟੋ ਘੱਟ ਮੂਲ ਮੰਤਰ ਦਾ ਪਾਠ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨਾ ਚਾਹੀਦਾ ਹੈ ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਨਾ ਦਿੱਤਾ ਹੁੰਦਾ ਤਾਈ ਦੇਸ਼ਾ ਜੇ ਦੇਸ਼ ਨਾ ਹੁੰਦਾ ਸੋ ਮੈਂ ਅੱਜ ਦੀ ਇਸ ਮੌਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਕੋਟ ਕੋਟ ਪ੍ਰਣਾਮ ਕਰਦਾ